ਕਿਹੜਾ ਫੋਨ ਮੰਗਵਾਉਣਾ ਹੈ? ਕਿਹੜਾ ਫੋਨ?
ਸਿਓ ਵਾਲਾ।
ਸਿਓ ਵਾਲਾ?
ਹਾਂ।
canada ਤੋਂ?
canada ਤੋਂ।
ਅੱਛਾ, ਫਿਰ ਜੇ
ਮੈਂ ਤਾਂ ਇਹਨਾਂ ਦਾ ਕੰਮ ਕਰਦਾ ਛੋਟੇ ਜਿਹਾ।
ਇਹ ਤਾਂ ਗੱਲ ਹੈਗੀ। ਫਿਰ ਕਿੰਨੇ ਕੈ ਫੋਨ ਮੰਗਵਾਉਣੇ, ਇੱਕ ਕਿ ਦੋ?
ਇੱਕੋ ਹੀ ਬਥੇਰਾ ਮੈਂ ਤਾਂ।
canada ਵਾਲਿਆਂ ਨੂੰ ਫੋਨ ਕਰਦੀ ਅੱਜ ਫਿਰ?
ਕਰਦੇ ਕਰਦੇ।
ਤੇਰੀ ਵੀਡੀਓ ਭੇਜਦੀ ਹੈ canada?
ਭੇਜ ਦੇ।
ਜੇ ਤੈਨੂੰ canada ਭੇਜ ਦਈਏ ਫਿਰ?
ਫਿਰ ਉਹ ਦੂਜਾ।
ਕਿੰਨੇ ਰੁਪਏ ਦਿਹਾੜੀ ਲਏਗਾ?
1000।
1000 ਰੁਪਏ ਸਾਰ ਲਏਗਾ?
ਇੱਧਰਲੇ ਹੀ 1000 ਵਾਧੂ ਹੈ।
ਫਿਰ ਲੇਬਰ?
ਲੇਬਰ ਦਾ ਨਹੀਂ ਮੈਨੂੰ ਪਤਾ।
ਹੋਰ ਲੇਬਰ ਕਿਉਂ ਨਹੀਂ ਪਤਾ? ਲੇਬਰ ਕੌਣ ਲੈ ਕੇ ਜਾਊ?
ਹਾਂਜੀ, ਕੌਣ ਹੈ? ਆ ਰਿਹਾ, ਉਰੇ ਆ ਜਾ ਗਾਹਾਂ। ਮਾਂਗਰ ਨੂੰ ਮੁੜਿਆ, ਮਾਂਗਰ ਨੂੰ ਆ ਗਿਆ। ਠੀਕ ਹੈ।
ਠੀਕ ਹੈ ਫਿਰ, ਸੇਬ ਵਾਲਾ ਡਨ ਹੈ।
ਓਕੇ।
Okay okay.